ਮਾਛੀਵਾੜਾ ਦੇ ਬੰਨ ਦੇ ਉੱਤੇ ਖੜੇ ਆ। ਸਾਰਾ ਬੰਨ ਟੁੱਟ ਗਿਆ, ਜਿਹਦਾ ਪਾਣੀ ਜਿਹੜਾ ਰਾਵੀ ਦਾ ਸੀ ਖੋਰ ਕੇ ਲੈ ਗਿਆ ਇਹ। ਤੇ ਇਧਰਲੇ ਪਾਸੇ ਦੇਖੋ, ਆ ਵੀਰ ਦਾ ਘਰ ਆ ਤੇ ਆ ਦੇਖੋ ਕਿੰਨਾ ਉੱਚਾ ਆ। ਇੱਥੋਂ ਲਾ ਲਓ ਵੀ ਸੱਤ ਫੁੱਟ ਤਾਂ ਬੰਨ ਹੀ ਖੁਰ ਗਿਆ ਨਾ, ਅੱਠ ਫੁੱਟ, ਤੇ ਉਦੋਂ ਬਾਅਦ ਚ ਘਰ ਦੇ ਅੰਦਰ ਤੱਕ ਪਾਣੀ ਜਾਇਆ ਵੀ ਇੰਨਾ ਪਾਣੀ ਹੋ ਗਿਆ ਸੀ। ਵੀਰ ਚਸ਼ਮਦੀਦ ਆ ਤੇ ਵੀਰ ਨੇ ਅੱਖੀ ਸਾਰਾ ਕੁਝ ਹੰਡਾਇਆ।
ਹਾਂਜੀ।
ਵੀਰ, ਜਦੋਂ ਪਾਣੀ ਆਇਆ ਸੀ ਤੇ ਡਰ ਨਹੀਂ ਲੱਗਿਆ ਮਨ 'ਚ?
ਨਹੀਂ, ਇਹਨਾਂ ਕਹਿਣ ਲੱਗੇ ਵੀ ਸਰ ਹੁਣ ਬੰਨ ਤੇ ਟੁੱਟਣਾ ਨਹੀਂਗਾ।
ਅੱਛਾ ਜੀ।
ਤੇ ਸਾਰੀ ਰਾਤ ਅਸੀਂ ਬਣਾਉਂਦੇ ਰਹੇ। ਮੁੜ ਕੇ ਬਾਅਦ ਚ ਪੰਜ ਵਜੇ ਤੜਕੇ ਕੀ ਕੱਢ ਲੈਣਾ ਹੈ ਕਹਿੰਦੇ, ਨਾ ਕੋਈ ਦਾਣੇ ਨਿਕਲੇ, ਨਾ ਕੋਈ ਬੱਗਾ ਨਿਕਲਿਆ, ਸਾਰਾ ਕੁਝ ਰੋੜ ਕੇ ਬਹਿ ਗਿਆ। ਪੰਜ ਵਜੇ ਤੜਕੇ ਉੱਥੋਂ ਬੰਨ ਟੁੱਟਾ, ਤੁਸੀਂ ਉਹ ਰੋੜ ਕੇ ਲੈ ਗਈ, ਕੋਈ ਐਂ ਰਹਿ ਗਈ ਤੇ ਕੋਈ ਐਂ ਨੂੰ ਵਹਿਣ ਪੈ ਗਿਆ। ਆਹ ਵੇਖੋ, ਸਾਡਾ ਟਿੱਬਾ ਵੀ, ਕੋਠੇ ਵੀ ਪਾੜ ਗਏ ਆ ਸਾਰੇ।
ਤੇ ਭਾਜੀ, ਜਿੱਦਾਂ ਮਤਲਬ ਕਿੰਨਾ ਕਿੰਨਾ ਅਹ ਜਿੱਦਾਂ ਜਗ੍ਹਾ ਤੋਂ ਟੁੱਟ ਕੇ ਇਹਨੇ ਨੁਕਸਾਨ ਕੀਤਾ, ਕਿੰਨੀ ਜਗ੍ਹਾ ਤੋਂ ਟੁੱਟਾ ਬੰਨ ਇੱਥੋਂ ਤੁਹਾਡੇ ਲਾਗੇ ਲਾਗੇ?
ਸਾਡੇ ਲਾਗੋਂ ਉੱਥੋਂ ਵੱਡਾ ਬੰਨ ਦੋ ਥਾਂ ਟੁੱਟਾ।
ਅੱਛਾ ਜੀ।
ਉਹਨੇ ਦੋ ਥਾਂ ਨੁਕਸਾਨ ਕੀਤਾ ਬਹੁਤ ਜ਼ਿਆਦਾ।
ਤੇ ਇਹ ਇਹ ਮੁੜ ਕੇ ਇੱਧਰ ਨੂੰ ਟੁੱਟ ਗਿਆ ਨਾ ਇਹਨੂੰ।
ਹਾਂ, ਮੁੜ ਕੇ ਐਂ ਸਿੱਧਾ ਆ ਗਿਆ।
ਤੇ ਘਰ ਦਿਖਾ ਲੂੰਗੇ ਆਪਣਾ? ਆਜੋ, ਤੁਹਾਡਾ ਘਰ ਦਿਖਾਲਦੇ ਆ। ਆ ਵੀਰ ਦਾ ਬੰਨ ਦੇ ਉੱਤੇ ਘਰ ਪਾਇਆ, ਦੋ ਕਮਰੇ ਆ।
ਹਾਂਜੀ।
ਤੇ ਆ ਦੇਖੋ, ਆ ਸਾਰਾ ਜਿਹੜਾ ਉੱਚੇ ਚੜ ਕੇ ਜਾ ਰਹੇ ਨਾ, ਇਹ ਸਾਰਾ ਹੀ ਲਾ ਲਓ ਵੀ ਇੱਥੋਂ ਪਾਣੀ ਕ- ਕਿੰਨਾ ਆਊਗਾ।
ਹਾਲੇ ਤੱਕ ਕੋਈ
ਦੇਖ ਲਓ, ਘਰ ਦੇ ਵਿੱਚ ਤੱਕ ਵੀ ਫਿਰਿਆ ਬੰਨ ਦੇ ਉੱਤੇ।
ਆ ਵੇਖੋ, ਕੰਧਾਂ ਪਾੜ ਗਈਆਂ ਸਾਰਾ।
ਕੰਧਾਂ ਪਾੜ ਗਈਆਂ। ਆ ਦੇਖੋ, ਤੀੜਾਂ ਕਿੰਨੀ ਜਗ੍ਹਾ ਤੋਂ ਆਈਆਂ।
ਆ ਵੇਖੋ, ਪਾਣੀ ਇਹਨੂੰ ਘੁੰਮ ਕੇ ਗਿਆ ਸਾਰਾ ਹੀ ਟੋਟਲ ਪਾਣੀ ਇੰਨਾ ਸੀ, ਪੱਟ ਪੱਟ ਹੀ ਅੰਦਰ।
ਆ- ਆ ਪਾਣੀ ਕਿੰਨਾ ਕਿੰਨਾ ਸੀਗਾ ਇੱਥੇ ਪਾਣੀ? ਮਤਲਬ ਲਾ ਲਓ ਦਸ ਫੁੱਟ ਹੀ ਪਾਣੀ ਆ ਗਿਆ ਨਾ, ਗਿਆਰਾਂ ਫੁੱਟ ਹੀ।
ਹਾਂ, ਹਾਂਜੀ ਹਾਂਜੀ, ਬਹੁਤ ਪਾਣੀ ਆਇਆ।
ਇਹ ਆ ਦੇਖੋ ਜੀ, ਆ ਘਰ ਆ ਵੀਰ ਦਾ।
ਹਾਲੇ ਤੱਕ ਤੇ ਸਾਨੂੰ ਕੋਈ ਮਿਲਿਆ ਨੀ।
ਆ ਕਾਪੀਆਂ ਕੁੱਪੀਆਂ ਵੀ ਇੱਧਰ ਵੀ ਦੇਖ ਲਓ ਬਈ, ਮੈਂ ਅੱਗੇ ਵੀ ਵੀਡੀਓ ਪਾਈ ਸੀ ਨਾ। ਆ ਦੇਖੋ, ਕਾਪੀਆਂ ਕੁੱਪੀਆਂ ਨਿਆਣਿਆਂ ਦੀਆਂ ਸਭ ਏਦਾਂ ਗਿੱਲੀਆਂ ਹੋਈਆਂ ਪਈਆਂ।
ਹਾਂਜੀ। ਹਾਂ, ਆਵੇ ਗਰਕ ਹੋ ਗਈਆਂ ਬੱਚਿਆਂ ਦੇ।
ਆ ਆ ਹਾਲਾਤ ਆ ਇਹ ਮਤਲਬ ਜਿਹਦਾ।
ਉਹ ਰੁੜ ਗਿਆ ਸਾਰਾ ਸਮਾਨ ਕੋਈ ਇਹ।
ਤੇ ਬੱਚੇ ਕਿੱਥੇ ਆ ਹੁਣ?
ਬੱਚੇ ਇੱਥੇ ਹੀ ਆਵੇ ਲਾਗੇ ਬੈਠੇ।
ਅੱਛਾ, ਤੇ ਇਹਦਾ ਵੀ ਹੁਣ ਡਿੱਗਣ ਦਾ ਵੀ ਡਰ ਆ ਹਨਾ?
ਹਾਂ, ਡਿੱਗਣ ਦਾ ਡਰ ਆ ਤਾਂ ਉਹ ਕੱਲਾ ਮੈਂ ਇੱਥੇ ਹੁਣ ਬੱਚੇ ਆਖਣ ਕਿ ਜਾ ਡੈਡੀ ਉੱਥੇ ਬਹੂ ਵੀ ਕੋਈ ਸ਼ਾਇਦ ਲਿਖਣ ਵਾਲਾ ਆ ਹੀ ਜਾਏ। ਤੇ ਨਹੀਂ, ਹਾਲੀ ਨਹੀਂ ਕੋਈ ਵੀ ਆਇਆ ਹਾਲੀ ਤੇ ਸਾਰਾ ਉਹ ਹੀ ਆਏ ਜਿਹੜਾ ਆਪਣਾ ਡਿਊਟੀ ਆਇਆ, ਉਹਨਾਂ ਦਾ ਘਲਾਵਾਂਗੇ, ਮੁੜ ਕੇ ਕੋਈ ਹਾਲੀ ਤੱਕ ਆਇਆ
ਨਹੀਂ, ਕੋਈ ਲਿਖ ਕੇ ਲੈ ਕੇ ਗਿਆ ਕਿ ਨਹੀਂ? ਨਹੀਂ, ਪੈਸੇ ਪੂਸੇ ਦਿੱਤੇ ਕਿਸੇ ਨੇ ਕੁਛ ਮਾੜੇ ਮੋਟੇ ਉਦਾਂ ਕਿਸੇ ਨੇ ਕੋਈ ਆਇਆ ਹੋਵੇ?
ਨੀ। ਉਸ ਤਰ੍ਹਾਂ ਦਿੱਤਾ ਹਜ਼ਾਰ ਹਜ਼ਾਰ ਗੁੱਜਰ ਆਏ ਹਨ।
ਅੱਛਾ।
ਬਾਕੀ ਹਜ਼ਾਰ ਹਜ਼ਾਰ ਨਾਲ ਤੁਹਾਨੂੰ ਪਤਾ ਕੀ ਬਣਦਾ, ਸਾਰਾ ਕੁਝ ਤੇ ਰੁੜ ਗਿਆ ਤੇ ਹਜ਼ਾਰ ਹਜ਼ਾਰ ਨਾਲ ਕੀ ਬਣੀ।
ਆਜੋ, ਵੀਰ ਦਾ ਦੂਜੇ ਪਾਸੇ ਵੀ ਦਿਖਾਲਦੇ ਆ।
ਹਾਂਜੀ।
ਇਹ ਮਾਛੀਵਾੜਾ ਪਿੰਡ ਦੇ ਬੰਨ ਦੇ ਉੱਤੇ ਆ ਵੀਰ ਬੈਠਾ।
ਇਹਦਾ ਜਿੰਦਰਾ ਲੱਗਾ ਸੀ।
ਆਹ ਦੇਖੋ, ਆਹ ਸਮਾਨ ਦੇ ਹਾਲਾਤ ਦੇਖ ਲਓ। ਇਹ ਮਤਲਬ ਜਿੱਦਾਂ ਗਰਾਊਂਡ ਜ਼ੀਰੋ ਤੇ ਤੁਹਾਨੂੰ ਦਿਖਾ ਰਹੇ ਆ ਤਸਵੀਰਾਂ ਵੀ। ਆਹ ਦੇਖੋ, ਸਮਾਨ ਸਮੂਨ ਏਦਾਂ ਉੱਚੀ ਜਗ੍ਹਾ ਤੇ ਮੰਜਿਆਂ ਤੇ ਰੱਖ ਕੇ ਬਚਾਇਆ ਇਹਨਾਂ ਨੇ। ਤੇ ਮੈਨੂੰ ਲੱਗਦਾ ਵੀ ਇਹ ਇੱਥੇ ਪੇਟੀਆਂ ਨੂੰ ਤਾਂ ਨਹੀਂ ਪਾਣੀ ਨੇ ਨੁਕਸਾਨ ਕੀਤਾ?
ਪੇਟੀ ਉਹ ਦੂਜੀ ਰੁੜ ਗਈ ਆ, ਉਹ ਰੁੜ ਗਈ ਆ। ਇਹ ਇਹ ਨਵੀਂ ਲਿਆਂਦੀ ਸੀ।
ਪੇਟੀ ਅੱਛਾ, ਉਹ ਨਾਲ ਹੀ ਰੁੜ ਗਈ ਵਿੱਚ ਹੀ?
ਉਹ ਨਾਲ ਹੀ ਚਲੀ ਗਈ ਆ ਸਰ।
ਲੱਭੀ?
ਨਾ ਨਾ, ਉਹ ਨਹੀਂ ਲੱਭੀ ਹਾਲੇ ਤੱਕ, ਰੇਤਾ ਬਹੁਤ ਜ਼ਿਆਦਾ ਹੈ।
ਮਤਲਬ ਪਤਾ ਨਹੀਂ ਕੀ ਕੁਛ ਰੁੜ ਕੇ ਚਲ ਗਿਆ ਨਾ ਘਰਾਂ 'ਚ।
ਚਲਾ ਗਿਆ ਸਾਰਾ ਸਮਾਨ ਹੀ, ਤੁਹਾਨੂੰ ਦੱਸਣ ਦਾ ਬੇੜਾ ਗਰਕ ਹੋ ਗਿਆ। ਗਰੀਬ ਬੰਦੇ ਨੇ ਕਿੱਥੋਂ ਲੈ ਲੈਣਾ?
ਬਹੁਤ ਬੁਰੇ ਹਾਲਾਤ ਹੈ।
ਹਾਂਜੀ।
ਤੇ ਫਿਰ ਹੁਣ ਅਹ, ਕੰਮ ਕਾਰ ਕਾਹਦਾ ਤੁਹਾਡਾ ਜੀ?
ਇਹੋ ਹੀ ਆ ਵੀ ਮਿਹਨਤ ਕਰੀਦੀ ਸੀ, ਮਿਹਨਤ ਕਰਕੇ ਆਹ ਕਮਰੇ ਲਏ ਹਨ ਤੇ ਇਹਨਾਂ ਕਮਰਿਆਂ ਦੇ ਵਿੱਚ ਹੀ ਸੁੱਖ ਨਹੀਂ ਆਇਆ, ਮਹਾਰਾਜ ਨੇ ਦਿੱਤਾ ਹੀ ਨਹੀਂ।
ਦਿਹਾੜੀ ਕਰਦੇ ਹੋ ਜੀ?
ਹਾਂਜੀ, ਦਿਹਾੜੀ ਕਰੀਦੀ।
ਚਲ ਕੋਈ ਨਹੀਂ ਵੀਰ, ਮ- ਮਹਾਰਾਜ ਕਿਰਪਾ ਕਰਨਗੇ। ਅਸੀਂ ਇਹ ਪ- ਪਰਿਵਾਰ ਤੁਹਾਨੂੰ ਦਿਖਾ ਲਿਆ ਆ, ਇੱਥੇ ਦੇ ਹਾਲਾਤ ਦਿਖਾ ਲਏ ਆ ਤੇ ਇਹਨਾਂ ਦਾ ਨੰਬਰ ਨਾਲ ਚਲਾ ਦਿੰਦੇ ਆ। ਜੇ ਮੇਰੇ ਕਿਸੇ ਵੀਰ ਨੇ ਜਿੱਦਾਂ ਇਹਨਾਂ ਦੀ ਮਦਦ ਕਰਨੀ ਹੋਵੇ ਤੇ ਜਰੂਰ ਇਹਨਾਂ ਨਾਲ ਸੰਪਰਕ ਕਰ ਲਈਓ ਜੀ।
ਜ਼ਰੂਰ ਗਰੀਬ ਬੰਦੇ ਦੀ।
ਅਹ ਭਾਜੀ, ਉਦਾਂ ਮਤਲਬ ਤੁਹਾਨੂੰ ਜਿੱਦਾਂ ਰਾਸ਼ਨ ਵਗੈਰਾ ਮਿਲੀ ਜਾਂਦਾ ਹੈ?
ਹਾਂਜੀ, ਰਾਸ਼ਨ ਮਿਲਿਆ ਸੀ। ਮਿਲਿਆ ਹੈ, ਦੇ ਕੇ ਗਏ ਹਨ ਤੋੜੇ ਆਟੇ ਦੇ ਚਾਰ ਪੰਜ ਦਿੱਤੇ ਹਨ।
ਜਾਂ ਰਾਸ਼ਨ?
ਮੁੜ ਕੇ ਫਿਰ ਅਸੀਂ ਮੁੜ ਕੇ ਬਥੇਰੇ ਜਿੰਨੇ ਜੋਗੇ ਨੇ। ਸਾਨੂੰ ਤੇ ਇਹੋ ਹੀ ਆ ਵੀ ਚਲੋ ਰਾਸ਼ਨ ਵੀ ਮਹਾਰਾਜ ਦੀ ਮਿਹਰ ਨਾਲ ਚਲੋ ਹੋ ਗਿਆ ਤੇ ਚਲੋ ਇੰਨਾ ਕੁ ਮਦਦ ਕਰ ਦੇਣ ਕੋਈ ਪੈਸੇ ਧੇਲੇ ਦੀ ਤੇ ਚਲੋ ਬੰਦਾ ਆਪਣਾ ਕਮਰਾ ਹੀ ਖੜਾ ਕਰ ਲੈਂਦਾ।
ਹਾਂਜੀ, ਮਤਲਬ ਘਰ ਦੇ ਹਾਲਾਤ ਇਸ ਵੇਲੇ ਜਿਹੜੇ ਤੁਹਾਨੂੰ ਦਿਖਾ ਲੈਣ ਦੀ ਕੋਸ਼ਿਸ਼ ਕੀਤੀ ਆ ਵੀ ਆ ਬੰਨ ਦੇ ਉੱਤੋਂ ਦੇਖੋ ਇੱਧਰਲੇ ਪਾਸੇ ਉਹ ਸਾਰਾ ਮਿੱਟੀ ਲੈ ਗਈ ਖੋਰ ਕੇ ਵੀ।
ਹਾਂਜੀ।
ਆਹ ਦੇਖ ਲਓ, ਆਹ ਸਾਰੀ ਆਹ ਕਿੱਡੇ ਅਹ ਉੱਚੀ ਥਾਂ ਤੇ ਸੀਗਾ ਘਰ ਇਹਦਾ ਵੀਰ ਦਾ ਤੇ ਉਹ ਸਾਰਾ ਰੁੜ ਕੇ ਮਿੱਟੀ ਚਲ ਗਈ ਆ।
ਹਾਂਜੀ, ਆ ਵੇਖੋ।
ਆਹ ਦੇਖ ਲਓ, ਆ ਇੱਥੇ ਪਾਣੀ ਜਿਹੜਾ ਆ ਵੀ ਲਾ ਲਓ ਵੀ ਉਹ ਡੁੰਮ ਮੇਰੇ ਹਿਸਾਬ ਨਾਲ ਤਾਂ ਪਾਣੀ ਇਹ ਪੰਦਰਾਂ ਪੰਦਰਾਂ ਫੁੱਟ ਉੱਚੇ ਹੋਣਾ ਇੱਥੇ, ਅਹ ਕਿਉਂਕਿ ਉਹ ਕੰਧ ਜਿਹੜੀ ਆ, ਕੰਧ ਲਾ ਲਓ ਵੀ ਉਹ ਥੱਲੋਂ ਲੈ ਕੇ ਘਰ ਜਿਹੜਾ ਆ ਇਹ ਹੋਣਾ ਤੇਰਾਂ ਚੌਦਾਂ ਫੁੱਟ ਤੇ ਇਦੋਂ ਵੀ ਉੱਚਾ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਜਿਹੜਾ ਇਸ ਇਲਾਕੇ ਵਿੱਚ ਜਿਹੜਾ ਮਾਰ ਕੀਤਾ।
ਬਹੁਤ ਜ਼ਿਆਦਾ।
ਬੜੀ ਮੁਸ਼ਕਲ ਵਿੱਚ ਇਹ ਇਹ- ਇਸ ਇਲਾਕੇ ਨੇ ਇਹਦਾ ਦਿਨ ਕੱਢੇ ਆ ਤੇ ਇਹਨਾਂ ਦੀ ਮਦਦ ਕਰਨ ਲਈ ਜੇ ਕੋਈ ਮੇਰਾ ਵੀਰ ਕਰਨਾ ਚਾਹੁੰਦਾ ਹੋਵੇ ਤਾਂ ਜਰੂਰ ਸੰਪਰਕ ਕਰੋ ਜੀ।
ਗਰੀਬ ਬੰਦੇ ਦੀ ਚਲੋ।
ਧੰਨਵਾਦ।